ਸਾਡੇ ਨਾਲ ਜਿਹੜਾ ਵੀ ਵਾਅਦਾ ਕੀਤਾ, ਉਹਨੂੰ ਸੱਚਮੁੱਚ ਹੀ ਪੂਰਾ ਕੀਤਾ। ਸੋ ਅੱਜ ਬੜੇ ਹੀ ਖੁਸ਼ੀਆਂ ਦਾ ਦਿਨ ਹੈ ਕਿ ਮੰਤਰੀ ਸਾਹਿਬ ਤੁਹਾਡੇ ਕੋਲ ਆਪ ਆਏ ਨੇ। ਅਗਲੀਆਂ ਸਰਕਾਰਾਂ ਦੇ ਵਿੱਚ ਤੁਸੀਂ ਸੁਣਦੇ ਰਹਿੰਦੇ ਸੀਗੇ ਕਿ ਜਿਹੜੇ ਤੁਹਾਡੇ ਕੋਲ ਜਿੱਤ ਕੇ ਜਾਂਦੇ ਰਹੇ ਆ, ਉਹ ਜਾਂ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਜਾਂ ਫਿਰ ਜਦੋਂ ਇਲੈਕਸ਼ਨ ਨੇੜੇ ਆ ਜਾਂਦਾ ਸੀ, ਉਦੋਂ ਆਉਂਦੇ ਸੀਗੇ। ਪਰ ਮਾਨਯੋਗ ਬੈਂਸ ਸਾਹਿਬ ਜੀ ਨੇ ਉੱਥੇ ਵੀ ਜਾਣ ਦਾ ਤਹੱਈਆ ਕੀਤਾ ਹੋਇਆ ਜਿੱਥੇ ਆਪਾਂ ਹਜੇ ਕੋਈ ਪ੍ਰੋਜੈਕਟ ਹੈ ਜਿਹੜੇ ਉਹ ਚੱਲਣੇ ਨੇ ਜਾਂ ਉਹ ਸਕੂਲ ਨੇ ਜਿਨ੍ਹਾਂ ਨੂੰ ਹਜੇ ਗ੍ਰਾਂਟਾਂ ਜਾਰੀ ਹੋਈਆਂ ਨੇ ਤੇ ਕੰਮ ਹੋਣੇ ਨੇ। ਪਰ ਬੈਂਸ ਸਾਹਿਬ ਜੀ ਕਹਿੰਦੇ ਆ ਕਿ ਸਾਨੂੰ ਸਕੂਲ ਦੇ ਬਹਾਨੇ ਬਹੁਤ ਸਾਰੇ ਅਜਿਹੇ ਵੀ ਮੁੱਦੇ ਜਾਂ ਅਜਿਹੇ ਕੰਮ ਜਾਂ ਅਜਿਹੀਆਂ ਲੋਕਾਂ ਦੀਆਂ ਮੰਗਾਂ ਸਾਨੂੰ ਮਿਲ ਜਾਂਦੀਆਂ ਨੇ ਜਿਨ੍ਹਾਂ ਦੇ ਲਈ ਉਹ ਤਰਸਦੇ ਹੁੰਦੇ ਨੇ। ਸੋ ਮੈਂ ਬੇਨਤੀ ਕਰਾਂ ਇਸ ਸਕੂਲ ਦੇ ਸਟਾਫ ਨੂੰ, ਸਰਦਾਰ ਸੁਰਿੰਦਰ ਸਿੰਘ ਜੀ, ਮੋਨਿਕਾ ਮੈਡਮ, ਇਹ ਸਾਰੇ ਅੱਗੇ ਆ ਕੇ ਗਾਈਡ ਕਰਨ ਕਿ ਅਸੀਂ ਕਿੱਥੋਂ ਪੱਥਰ ਦਾ ਉਦਘਾਟਨ ਕਰਾਉਣਾ। ਸੁਰਿੰਦਰ ਸਿੰਘ ਜੀ, ਰਾਣਾ ਮਨਿੰਦਰ ਜੀ, ਮਨਿੰਦਰ ਜੀ ਜਾਓ ਜਰਾ ਆਪ, ਆਪਾਂ ਉੱਧਰੋਂ ਹੋ ਜਾਈਏ। ਸੋ ਗਾਈਡ ਕਰਕੇ ਸਰਪੰਚ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੀ ਮਿਸਿਸ ਜਿਹੜੇ ਕਿ ਮੌਜੂਦਾ ਸਰਪੰਚ ਨੇ ਮੈਡਮ ਹਰਦੀਪ ਕੌਰ ਜੀ, ਉਹ ਮਾਨਯੋਗ ਮੰਤਰੀ ਸਾਹਿਬ ਜੀ ਨੂੰ ਹੈ ਜਿਹੜਾ ਉਹ ਨਾਲ ਉੱਥੇ ਲਿਜਾ ਰਹੇ ਨੇ ਜਿੱਥੇ ਅੱਜ ਉਦਘਾਟਨੀ ਸਮਾਗਮ ਦਾ ਜਿਹੜਾ ਹੈ ਉਹ ਪੱਥਰ ਲਗਾਇਆ ਜਾਣਾ। ਜੇ ਆਪਾਂ
ਮੈਂ ਤਾਂ ਇਹ ਫੋਟੋ ਖਿੱਚਣੀ ਅੱਜ।
ਹਾਂਜੀ ਹਾਂਜੀ ਸਰ।
ਅਸੀਂ ਛੇ ਜਣੇ ਆ ਜੀ।
ਆ ਜਾਓ, ਮੈਨੂੰ ਇੱਕ ਮਿੰਟ ਗੱਲ ਸੁਣੋ। ਆ ਜਾਓ, ਆ ਜਾਓ।
ਭਾਈ ਕੌਣ ਇੱਧਰ ਹੈ? ਠੀਕ ਹੈ ਭਾਈ, ਆਜੋ। ਇੱਕ ਮਿੰਟ ਭਾਜੀ, ਦੇਖਿਆ ਫੋਟੋ ਖਿੱਚ ਸਰ, ਇੱਧਰ ਹੋ। ਆਜੋ।
ਬਹੁਤ ਵਧੀਆ। ਮੇਰੀ ਮਿਹਨਤ ਹੈ ਜੀ ਇਹ।
ਸੋ ਉਦਘਾਟਨੀ ਸਮਾਗਮ ਦੇ ਉਸ ਪੱਥਰ ਦੇ ਉੱਤੋਂ ਜਿਹੜਾ ਹੈ ਅੱਜ ਲੋਕ ਅਰਪਣ ਉਹ ਕਮਰਾ ਜਿਹੜਾ ਅਸੀਂ ਬਣ ਕੇ ਤਿਆਰ ਹੋਣਾ, ਉਹਦੀ ਗ੍ਰਾਂਟ ਜਿਹੜੀ ਸਾਡੇ ਖਾਤਿਆਂ 'ਚ ਆ ਚੁੱਕੀ ਹੈ। ਐਲਾਨ ਨਹੀਂ, ਬਲਕਿ ਉਹ ਖਾਤੇ 'ਚ ਸਾਡੇ ਗ੍ਰਾਂਟ ਪਹੁੰਚ ਚੁੱਕੀ ਹੈ। ਉਹਦਾ ਕੋਈ ਹਿੱਸਾ ਜਿਹੜਾ ਉਹ ਇੱਕ ਦੋ ਦਿਨਾਂ 'ਚ ਤੁਸੀਂ ਦੇਖੋਗੇ ਖਰਚਾ ਸ਼ੁਰੂ ਹੋ ਜਾਣਾ। ਸੋ ਇਸ ਪੱਥਰ ਦਾ ਮਤਲਬ ਅਸੀਂ ਸਿਰਫ ਪੱਥਰੇ ਨਾ ਸਮਝੀਏ, ਇਹਦੇ ਨਾਲ ਸਾਡੇ ਸਮੁੱਚੇ ਸਿੱਖਿਆ ਵਿਭਾਗ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਫਿਕਸ ਹੋ ਜਾਂਦੀ ਕਿ ਅਸੀਂ ਪ੍ਰਾਈਵੇਟ ਸਕੂਲ ਹੈ ਜਿਹੜੇ ਉਹਨਾਂ ਦੇ ਹਾਣੀ ਆਪਣੇ ਜਿਹੜੇ ਬੱਚਿਆਂ ਨੂੰ ਬਣਾਉਣਾ। ਸੋ ਇੱਕ ਜ਼ਿੰਮੇਵਾਰੀ ਬਣ ਗਈ ਅੱਜ ਸਮੁੱਚੇ ਸਟਾਫ ਦੀ ਕਿ ਉਹ ਇਸ ਨੂੰ ਇੱਕ ਪੱਥਰ ਨਾ ਸਮਝਦੇ ਹੋਏ ਇੱਕ ਜ਼ਿੰਮੇਵਾਰੀ ਦੇ ਤੌਰ ਤੇ ਲੈਣ ਤੇ ਇਹਨਾਂ ਦਾ ਜਿਹੜਾ ਹੈ ਉਹ ਪ੍ਰਾਈਵੇਟ ਸਕੂਲਾਂ ਦੇ ਹਾਣੀ ਬੱਚਿਆਂ ਨੂੰ ਅਸੀਂ ਬਣਾਈਏ, ਜਿੱਥੇ ਸਾਡੇ ਪੰਜਾਬ ਦੇ ਵਿੱਚ 20,000 ਸਕੂਲਾਂ ਦੇ ਵਿੱਚੋਂ 17,000 ਸਕੂਲ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਵਾਈਫਾਈ ਤੇ ਇੰਟਰੈਕਟਿਵ ਪੈਨਲ। ਤੁਸੀਂ ਹੁਣੇ ਕੁਝ ਸਾਥੀ ਪਿਛਲੇ ਸਕੂਲ ਲੰਗ ਮਜਾਰੀ ਤੋਂ ਆਏ ਹੋਣਗੇ ਜਿਨ੍ਹਾਂ ਨੇ ਦੇਖਿਆ। ਸੋ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵੀ ਜਿਹੜੀ ਹੈ ਉਹ ਉੱਚ ਪਾਏ ਦੀ ਸਿੱਖਿਆ ਜਿਹੜੀ ਦਿੱਤੀ ਜਾਊਗੀ, ਸਾਡੇ ਮਾਨਯੋਗ ਮੰਤਰੀ ਸਾਹਿਬ ਜੀ ਦਾ ਇਹ ਸੁਪਨਾ। ਸੋ ਮੈਨੂੰ ਆਸ ਹੈ ਕਿ ਸੁਪਨਾ ਬੜੀ ਜਲਦੀ ਪੂਰਾ ਹੋਵੇਗਾ, ਕਿਉਂਕਿ ਇਹ ਸਵਾਗਤ, ਇਹ ਪੱਥਰ, ਇਹ ਨੀਂਹ ਪੱਥਰ ਪਹਿਲਾਂ ਵੀ ਲਗਾਏ ਜਾ ਸਕਦੇ ਸੀਗੇ, ਪਰ ਮੰਤਰੀ ਸਾਹਿਬ ਨੇ ਇਹ ਸੁਪਨਾ ਸੀਗਾ ਕਿ ਮੈਂ ਪਹਿਲਾਂ ਕੁਝ ਕਰਕੇ ਤਾਂ ਦਿਖਾਵਾਂ, ਤਦ ਹੀ ਲੋਕ ਕਚਹਿਰੀ ਦੇ ਵਿੱਚ ਮੈਂ ਪੇਸ਼ ਹੋਵਾਂ। ਸੋ 12,000 ਅਜਿਹੇ ਅਧਿਆਪਕ ਸੀਗੇ ਜਿਹੜੇ ਕਿ ਇੱਕ ਨਿਗੂਣੀ ਜਿਹੀ ਤਨਖਾਹ ਦੇ ਉੱਤੇ ਕੰਮ ਕਰਦੇ ਸੀਗੇ। ਅੱਜ ਉਹਨਾਂ ਨੂੰ ਇੱਕ ਆਪਣੇ ਪਰਿਵਾਰ ਨੂੰ ਇੱਕ ਤਸੱਲੀ ਨਾਲ ਜਿਹੜਾ ਪਾਲਣ ਪੋਸ਼ਣ ਕਰ ਸਕਦੇ ਆ, ਉਹਦੇ ਲਈ ਇੱਕ ਸਨਮਾਨਜਨਕ ਤਨਖਾਹ ਜਿਹੜੀ ਉਹ ਜਾਰੀ ਕੀਤੀ ਹੈ। ਸੋ ਸਾਡੇ ਸਕੂਲਾਂ ਦੇ ਅਧਿਆਪਕ ਜਿਹੜੇ ਕਦੇ ਛੁੱਟੀ ਲੈਣ ਨੂੰ ਤਰਸਦੇ ਸੀਗੇ, ਅੱਜ ਉਹ ਫਿਨਲੈਂਡ ਜਿਹੇ ਦੇਸ਼ਾਂ ਦੇ ਵਿੱਚ ਜਾ ਕੇ ਉੱਥੋਂ ਦਾ ਸੱਭਿਆਚਾਰ, ਉੱਥੋਂ ਦੀ ਸਿੱਖਿਆ ਜਿਹੜੀ ਉਹਦਾ ਇੱਕ ਉਹਦੇ ਹਾਣੀ ਬਣਨ ਦੇ ਲਈ ਉੱਥੇ ਜਾ ਰਹੇ ਨੇ। ਕਿੰਨੇ ਹੀ ਬੱਚੇ ਜਿਹੜੇ IIM ਤੇ ਅਹਿਮਦਾਬਾਦ ਵਗੈਰਾ ਸਾਡੇ ਅਧਿਆਪਕਾਂ ਦੇ ਟੂਰ ਲੱਗ ਰਹੇ ਨੇ। ਸੋ 199 ਅਜਿਹੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਸਾਡੇ ਬੱਚੇ ਆ ਜਿਹੜੇ ਉਹ ਜੇਈ ਦਾ ਮੇਨ ਜਿਹੜਾ ਟੈਸਟ ਹੈ ਉਹਦੇ ਵਿੱਚ ਸਿਲੈਕਟ ਹੋਏ ਨੇ, ਉਹ ਸਰਕਾਰੀ ਸਕੂਲਾਂ ਦੀ ਦੇਣ ਸੀਗੀ। ਤੇ ਅਧਿਆਪਕ ਸਾਡੇ ਉੱਚ ਕੋਟੀ ਦੇ ਜਿਹੜੇ ਪੜ੍ਹੇ ਲਿਖੇ ਅਧਿਆਪਕ ਨੇ। ਸੋ ਇੱਥੇ ਪੇਰੈਂਟਸ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਣੇ ਜਿਹੜੇ ਬੱਚੇ ਹੈ ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਦਾਖਲ ਕਰਾਉਣ ਤੇ ਇਹਨਾਂ ਜਿਹੜੀਆਂ ਦਿੱਤੀ ਜਾ ਰਹੀਆਂ ਤੁਹਾਨੂੰ ਅਸੀਂ ਦੱਸ ਰਹੇ ਹਾਂ, ਇੰਟਰੈਕਟਿਵ ਪੈਨਲ ਹੋ ਗਿਆ, ਕੰਪਿਊਟਰਾਈਜ਼ਡ ਲੈਬ ਤੁਹਾਡੇ ਕੋਲ ਬਣਨੀ ਹੈ। ਤੁਹਾਨੂੰ 10 ਲੱਖ ਨਾ ਸਮਝਿਓ, 40 ਲੱਖ ਦੀ ਗ੍ਰਾਂਟ ਹੈ ਜਿਹੜੀ ਉਹ ਜਾਰੀ ਹੋ ਜਾਣੀ ਇੱਕ ਦੋ ਦਿਨਾਂ ਦੇ ਵਿੱਚ। ਇਹ ਨਾ ਸੋਚਿਓ ਕਿ 10 ਲੱਖ ਨਾਲ ਹੀ ਸਾਡਾ ਜਿਹੜਾ ਹੈ ਉਹ ਕੰਮ ਹੋਣਾ। ਸੋ ਤੁਸੀਂ ਕੁਝ ਦਿਨਾਂ ਦੇ ਵਿੱਚ ਦੇਖੋਗੇ ਕਿ ਸਕੂਲ ਦੀ ਨੁਹਾਰ ਬਦਲੀ ਹੋਈ ਹੈ ਤੇ ਉਹ ਸਮਾਂ ਦੂਰ ਨਹੀਂ ਜਦੋਂ ਤੁਸੀਂ ਆ ਕੇ ਆਪ ਕਹੋਗੇ ਕਿ ਜਿਹੜੇ ਸਾਡੇ ਬੱਚੇ ਆ ਉਹ ਤੁਸੀਂ ਜ਼ਰੂਰ ਇੱਥੇ ਪੜ੍ਹਾਓ। ਇਸ ਸਕੂਲ ਦਾ ਸਮੁੱਚਾ ਸਟਾਫ, ਕਿਉਂਕਿ ਸੁਰਿੰਦਰ ਸਿੰਘ ਨਾਲ ਮੇਰਾ ਭਰਾਵਾਂ ਵਾਲਾ ਪਿਆਰ ਹੈ, ਜੇ ਇਹਨੂੰ ਕਦੇ ਅਸੀਂ ਕਿਹਾ ਵੀ ਅਸੀਂ ਚੱਲਣਾ ਤਾਂ ਇਹਨੇ ਹਮੇਸ਼ਾ ਕਿਹਾ ਕਿ ਮੈਂ 1 ਘੰਟਾ ਮੈਨੂੰ ਸਕੂਲ ਲੈ ਲੈਣ ਦਿਓ, ਫਿਰ ਮੈਂ ਜਾਵਾਂਗਾ। ਸੋ ਮੰਤਰੀ ਸਾਹਿਬ ਦੀ ਜੇ ਗੱਲ ਕਰੀਏ ਤਾਂ ਇਹਨਾਂ ਨੇ ਕਦੇ ਵੀ ਕੋਈ ਦੂਣ ਚੁਆਈ ਵਾਲੀ ਗੱਲ ਨਹੀਂ ਕੀਤੀ। ਮੈਂ ਇੱਕ ਦਿਨ ਉੱਥੇ ਬੈਠਾ ਸੀਗਾ, ਕੋਈ ਬੰਦੇ ਗਏ ਬਹੁਤ ਹੀ ਜ਼ਿਆਦਾ ਗਰਮ, ਉਹ ਕਹਿੰਦੇ ਜੀ ਸਾਡੇ ਨਾਲ ਧੱਕਾ ਹੁੰਦਾ, ਆਹ ਹੁੰਦਾ। ਇਹਨਾਂ ਨੇ ਮੌਕੇ ਤੇ ਉਹਨਾਂ ਨੂੰ ਸ਼ਾਂਤ ਕਰਕੇ ਭੇਜ ਦਿੱਤਾ ਤੇ SHO ਸਾਹਿਬ ਨੂੰ ਫੋਨ ਕਰਕੇ ਕੀ ਕਿਹਾ, ਕਹਿੰਦੇ ਗੱਲ ਸੁਣ ਲੈ, ਬੰਦੇ ਦੋਵੇਂ ਪਾਰਟੀਆਂ ਮੇਰੀਆਂ, ਮੈਨੂੰ ਅੱਜ ਸ਼ਾਮ ਨੂੰ ਦੋਵਾਂ ਦਾ ਰਾਜੀਨਾਮਾ ਕਰਾ ਕੇ ਰਿਪੋਰਟ ਕਰੀਂ। ਕਿੱਡੀ ਵਧੀਆ ਸੋਚ ਹੈ ਕਿ ਜੇ ਅਸੀਂ ਸੋਚੀਏ ਕਿ ਪਿੰਡਾਂ ਦੇ ਵਿੱਚ ਲੜਾਈ ਧੜੇ ਬਣਾਣੇ ਤਾਂ ਉਹ ਜਿੰਨੇ ਮਰਜ਼ੀ ਬਣਾ ਲਓ। ਸੋ ਇਸ ਸੋਚ ਦੇ ਪਹਿਰਾ ਦੇਣ ਵਾਲੇ ਨੇ ਸਾਡੇ ਮੰਤਰੀ ਸਾਹਿਬ। ਸੋ ਅੱਜ ਇੱਕ ਖੁਸ਼ੀ ਦਾ ਦਿਨ ਹੈ ਕਿ ਮੰਤਰੀ ਸਾਹਿਬ ਚੱਲ ਕੇ ਤੁਹਾਡੇ ਕੋਲ ਸਕੂਲ ਚ ਆਏ ਨੇ। ਤੁਸੀਂ ਜਿੱਥੇ ਆਪਣੀਆਂ ਮੰਗਾਂ, ਮੈਂ ਕਹੂੰਗਾ ਸਰਪੰਚ ਸਾਹਿਬ ਦੱਸਣਗੇ। ਸੋ ਉਹ ਤੋਂ ਪਹਿਲਾਂ ਜਿਹੜੇ ਸਾਡੇ ਕੋਲ ਆ ਕਮਰਿਆਂ ਦੀ ਕਤਾਰ ਤੁਸੀਂ ਦੇਖ ਰਹੇ ਹੋ ਜਾਂ ਜਿਹੜੇ ਹੋਰ ਕਮਰੇ, ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਆ ਕਿ 40 ਲੱਖ ਨਾਲ ਜਿਹੜੇ ਉਹ ਕਿੱਡਾ ਵਧੀਆ ਸੁਧਾਰ ਹੋਵੇਗਾ ਤੇ ਤੁਹਾਡੇ ਬੱਚੇ ਆ ਜਿਹੜੇ ਉਹ ਇੱਕ ਵੀ ਬੱਚਾ, ਸਵੇਰੇ ਮੈਂ ਮੰਤਰੀ ਸਾਹਿਬ ਜੀ ਨੂੰ ਦੱਸਿਆ, ਸਵੇਰੇ ਸਟਾਫ ਡਰ ਗਿਆ, ਕਹਿੰਦੇ ਯਾਰ ਅਸੀਂ ਬੱਚੇ ਥੱਲੇ ਨਹੀਂ ਬਿਠਾਲਣੇ। ਮੈਂ ਕਿਹਾ ਜੀ ਕਿਆ ਹੋਇਆ? ਕਹਿੰਦੇ ਜੀ ਸਾਡੇ ਮੰਤਰੀ ਸਾਹਿਬ ਦਾ ਸੁਪਨਾ ਕਿ ਅਸੀਂ ਕੁਰਸੀਆਂ ਲੱਭਦੇ ਹਾਂ ਤਾਂ ਸਾਡੇ ਬੱਚੇ ਥੱਲੇ ਨਾ ਬੈਠਣ। ਪਰ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਜਿਹੜੀਆਂ ਇਹ ਕੁਰਸੀਆਂ ਸਾਡੇ ਕੋਲ ਘੱਟ ਪੈ ਜਾਣੀਆਂ, ਇਸ ਕਰਕੇ ਅਸੀਂ ਸੌਰੀ ਵੀ ਫੀਲ ਕਰਦੇ ਇਸ ਗੱਲ ਦੀ ਕਿ ਅਸੀਂ ਕਿਹਾ ਬੱਚੇ ਸਾਡੇ ਸਾਫ਼ ਸੁਥਰਾ ਫਰਸ਼ ਹੈ, ਆਪਾਂ ਇੱਥੇ ਦਰੀ ਵਗੈਰਾ ਬਿਠਾ ਕੇ ਜੇ ਸਾਨੂੰ ਕੁਰਸੀਆਂ ਦੀ ਘਾਟ ਮਹਿਸੂਸ ਹੋਈ ਤਾਂ ਅਸੀਂ ਇੱਥੇ ਬੱਚੇ ਬਿਠਾਵਾਂਗੇ। ਦੇਖੋ ਕਿੱਡੀ ਵੱਡੀ ਸੋਚ ਹੈ ਮੰਤਰੀ ਸਾਹਿਬ ਦੀ। ਸੋ ਇਸ ਪਿੰਡ ਤੋਂ ਸਾਬਕਾ ਸਰਪੰਚ ਬਲਵੀਰ ਧਰਮਾਣੀ ਜੀ, ਮੇਰੇ ਫਾਦਰ ਸਾਹਿਬ ਮਾਸਟਰ ਹਰਬਖਸ਼ ਸਿੰਘ ਜੀ, ਮੱਖਣ ਸਿੰਘ ਜੀ ਮਾਵੀ, ਸੰਜੂ ਬੈਂਸ ਜੀ, ਹਰਜਿੰਦਰ ਸਿੰਘ ਜੀ, ਸਰਪੰਚ ਗ੍ਰਾਮ ਪੰਚਾਇਤ ਹਰਦੀਪ ਕੌਰ ਜੀ, ਸਰਦਾਰ ਕਰਮ ਸਿੰਘ ਜੀ, ਮੈਂਬਰ ਪੰਚਾਇਤ ਉਜਾਗਰ ਸਿੰਘ ਜੀ, ਸਰਦਾਰ ਅਜੈਬ ਸਿੰਘ ਜੀ, ਰੰਕਜ ਮਾਲਾ, ਸੀਮਾ ਦੇਵੀ, ਬਲਜੀਤ ਕੌਰ, ਭੋਲਾ ਰਾਮ, ਸੰਨੀ ਬੈਂਸ ਤੇ ਰਮਣੀਕ ਸਿੰਘ। ਫੌਜੀ ਸਾਹਿਬ, ਜੇ ਮੈਂ ਕਿਸੇ ਦਾ ਨਾਂ ਲੈਣ ਤੋਂ ਰਹਿ ਗਿਆ ਹੋਵਾਂ, ਕਿਉਂਕਿ ਮੇਰਾ ਪਿੰਡ ਵੀ ਇਹੀ ਹੈ, ਕਾਗਜ਼ੀ ਮੇਰਾ ਪਿੰਡ ਇਹੋ ਚੱਲਦਾ, ਸੋ ਮੈਂ ਮਾਫੀ ਮੰਗਦਾ। ਬਹੁਤ ਸਾਰੇ ਬੁਲਾਰੇ ਨੇ ਸਾਡੇ ਕੋਲ, ਪਰ ਸਮੇਂ ਦੀ ਜਿਹੜੀ ਘਾਟ ਹੋਣ ਕਰਕੇ ਅਸੀਂ ਇਹ ਸਮਾਂ ਜਿਹੜਾ ਉਹ ਕਿਸੇ ਨੂੰ ਨਹੀਂ ਦੇ ਸਕਦੇ, ਕਿਉਂਕਿ ਮੰਤਰੀ ਸਾਹਿਬ ਜੀ ਨੇ ਅਗਲੇ ਪੈਨਲ ਵਾਲੇ ਜਿਹੜੇ ਹੈ ਉਹ ਅਸੀਂ ਪਹਿਲਾਂ ਹੀ ਲੇਟ ਚੱਲ ਰਹੇ ਹਾਂ। ਮੈਂ ਸਾਡੇ ਸਕੂਲ ਦੇ ਮੁੱਖ ਅਧਿਆਪਕ ਰਜੇਸ਼ ਰਾਣਾ ਜੀ ਦੀ ਥੋੜੀ ਜਿਹੀ ਹੈਂਡੀਕੈਪਟ ਹੋਣ ਕਰਕੇ ਪ੍ਰੋਬਲਮ ਹੈ, ਸੋ ਬੇਨਤੀ ਹੈ ਕਿ ਉਹਨਾਂ ਨੂੰ ਮੇਰੇ ਖਿਆਲ ਸ਼ਾਇਦ ਮਿਲ ਲਿਆ ਉਹ। ਸਾਡੇ ਮੈਡਮ ਜੀ, ਡਿਪਟੀ DO madam ਆਏ ਨੇ, ਸੋ ਸਭ ਦਾ ਇੱਥੇ ਆਉਣ ਤੇ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ ਹੈ। ਮਿਡਲ ਦਾ ਸਾਡਾ ਸਟਾਫ ਹੈ। ਸੋ ਅਸੀਂ ਬੇਨਤੀ ਕਰਾਂ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਕਿ ਉਹ ਆ ਕੇ ਹੈ ਜਿਹੜੀ ਉਹ ਸੰਬੋਧਿਤ ਕਰਨ ਇਸ ਸਮੁੱਚੇ ਪਿੰਡ ਦੇ ਨੁਮਾਇੰਦਿਆਂ ਨੂੰ।
ਬਹੁਤ ਹੀ ਸਤਿਕਾਰਯੋਗ ਪਿੰਡ ਚੰਡੇਸਰ ਦੇ ਸਾਰੇ, ਇਹ ਸਾਡੇ ਆਪਣੇ ਪਿੰਡ ਹੈ ਜੀ, ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਬੱਚੇ, ਸਰਪੰਚ ਸਾਹਿਬ, ਪੰਚਾਇਤ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਆਗੂ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੇ ਬਹੁਤ ਸਤਿਕਾਰ ਬਖਸ਼ਿਆ ਜੀ। ਮੈਂ ਜੋ ਕੁਛ ਹਾਂ ਤੁਹਾਡੇ ਸਦਕਾ ਹਾਂ, ਇਸ ਮੁਕਾਮ ਤੱਕ ਤੁਸੀਂ ਪਹੁੰਚਾਇਆ। ਪਿਛਲੇ 3 ਸਾਲਾਂ ਦੇ ਵਿੱਚ ਇਹ ਤੁਹਾਡੇ ਪੁੱਤ, ਤੁਹਾਡੇ ਭਰਾ ਦੀ ਅਣਥੱਕ ਮਿਹਨਤ ਹੈ ਕਿ ਅੱਜ ਪੰਜਾਬ ਦੇ ਅੱਜ ਵੀ 400 ਦੇ ਲਗਭਗ ਸਕੂਲਾਂ 'ਚ ਉਦਘਾਟਨ ਨੇ। ਤੁਸੀਂ ਦੇਖਿਆ ਕਿਵੇਂ ਸਕੂਲਾਂ ਦੇ ਵਿੱਚ ਚਾਰ ਦੀਵਾਰੀ, ਇੰਟਰੈਕਟਿਵ ਪੈਨਲ, ਬੱਚਿਆਂ ਦੇ ਲਈ ਫਰਨੀਚਰ, ਵਾਈਫਾਈ ਤੇ ਵੱਡੇ ਸਕੂਲਾਂ 'ਚ bus service, campus manager, security guard. ਆਪਣੇ ਹਲਕੇ 'ਚ 5 ਸਕੂਲ ਹੈ ਜੀ, 5 ਸਕੂਲਾਂ 'ਚ ਹੁਣ ਬੱਸ ਸਰਵਿਸ ਲੱਗ ਗਈ। ਲੜਕੀਆਂ ਵਾਲਾ ਸਕੂਲ ਅਨੰਦਪੁਰ ਸਾਹਿਬ, ਪੀਲੇ ਰੰਗ ਦੀ ਬੱਸ ਜਿਵੇਂ ਪ੍ਰਾਈਵੇਟ ਸਕੂਲ 'ਚ ਉੱਦਾਂ ਜਾ ਕੇ ਚੈੱਕ ਕਰ ਲਿਓ, ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, 6 ਕਰੋੜ ਰੁਪਏ ਦਾ ਕੰਮ ਚੱਲਦਾ ਪਿਆ। ਸਕੂਲ ਆਫ ਐਮੀਨੈਂਸ ਨੰਗਲ ਕੱਲ ਉਦਘਾਟਨ ਕੀਤਾ, 2 ਕਰੋੜ ਰੁਪਏ 'ਚ ਸਕੂਲ ਤਿਆਰ ਹੋਇਆ ਉੱਥੇ ਵੀ, ਤੇ ਖੁਸ਼ੀ ਹੋਈ ਸਾਡੇ ਪਿੰਡਾਂ ਦੇ ਬੱਚੀਆਂ ਹੁਣ ਉੱਥੇ ਜਾਣ ਲੱਗੀਆਂ ਪ੍ਰਾਈਵੇਟ ਸਕੂਲ ਛੱਡ ਛੱਡ ਕੇ। ਕੀਰਤਪੁਰ ਸਾਹਿਬ ਸਕੂਲ ਬਣਾ ਰਹੇ ਆ, 12 ਕਰੋੜ ਰੁਪਏ ਲਾ ਰਹੇ ਆ। ਤੇ ਆਪ ਜੀ ਦੇ ਪਿੰਡ ਦੇ ਵਿੱਚ ਜਿਹੜਾ ਹੋਲਿਸਟਿਕ ਪਲਾਨ ਦੇ ਵਿੱਚ ਜਿਹੜੇ ਸਕੂਲ ਆਫ ਹੈਪੀਨੈਸ ਅਸੀਂ ਬਣਾ ਰਹੇ ਹਾਂ, ਇਹ ਸਕੂਲ ਦੀ ਪੂਰੀ ਦਿਸ਼ਾ ਬਦਲ ਜੂਗੀ, ਕਿਉਂਕਿ ਇਹ ਸਕੂਲ ਸਾਡਾ ਇੱਕ ਤਰੀਕੇ ਨਾਲ ਮੇਨ ਰੋਡ ਤੇ ਆ, ਸਾਡੇ ਪਿੰਡਾਂ ਦੇ ਲੋਕਲ ਲੋਕ ਇਸ ਬਾਈਪਾਸ ਨੂੰ ਇਸਤੇਮਾਲ ਕਰਦੇ ਆ। ਤਾਂ ਇਹ ਮੈਂ ਚਾਹੁੰਦਾ ਸਕੂਲ ਦਿਖੇ, ਤਾਂ 40 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਸਕੂਲ ਦੀ ਸਾਰੀ ਦਿੱਖ, ਜਿਹੜੇ ਉਹ ਕਮਰੇ ਟੁੱਟ ਕੇ ਨਵੇਂ ਬਣਨੇ ਆ। ਐਦਾਂ ਹੀ ਮਿਡਲ ਸਕੂਲ ਨੂੰ ਵੀ ਵੱਖਰੀ ਗ੍ਰਾਂਟ ਦੇ ਰਹੇ ਉਹਨਾਂ ਦੇ ਕਮਰੇ, ਲਗਭਗ 70-80 ਲੱਖ ਰੁਪਏ ਇਸ ਪੂਰੀ ਇਮਾਰਤ ਤੇ ਹੋਰ ਲੱਗਣਾ ਹੈ ਤਾਂ ਕਿ ਐਨ ਸਕੂਲ ਚਮਕਦਾ ਹੋਵੇ, ਆਸ-ਪਾਸ ਦੇ ਬੱਚੇ ਤੇ ਜਿਹੜੇ ਆਪਾਂ ਮਜਬੂਰੀ 'ਚ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ 'ਚ ਨਹੀਂ, ਤੁਹਾਡਾ ਵੀ ਦਿਲ ਕਰੇ ਕਿ ਤੁਸੀਂ ਬੱਚੇ ਆਪਣੇ ਇੱਥੇ ਨਿਸ਼ਚਿੰਤ ਹੋ ਕੇ ਪਾ ਸਕੋ। ਮੈਂ ਸਾਰੇ ਹੀ ਸਕੂਲ ਦਾ ਸਟਾਫ ਦਾ, ਜਿਹਨੇ ਇੰਨੇ ਪਿਆਰ ਦੇ ਨਾਲ ਇਹ ਫੰਕਸ਼ਨ ਨੂੰ ਆਰਗੇਨਾਈਜ਼ ਕੀਤਾ ਹੁੰਦਾ, ਧੰਨਵਾਦ। ਸਾਰੇ ਸਿੱਖਿਆ ਮਹਿਕਮੇ ਦਾ ਅਧਿਕਾਰੀਆਂ ਦਾ ਧੰਨਵਾਦ। ਨਾਲ ਹੀ ਜੀ ਅੱਜ ਤੋਂ ਅਸੀਂ ਇੱਕ ਨਵੇਂ ਕੰਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਉਹ ਇਹ ਹੈ ਕਿ ਅੱਜ ਮੈਂ ਆਪਣੇ ਨੰਗਲ ਘਰੇ ਦਫ਼ਤਰ 'ਚ ਸਾਰੇ ਪਿੰਡਾਂ ਦੇ ਪੰਚਾਇਤਾਂ ਨੂੰ ਬੁਲਾਇਆ। ਉੱਥੇ ਪਿੰਡ ਦਾ ਜਿਹੜਾ ਸਭ ਤੋਂ ਅਹਿਮ ਕੰਮ ਹੈ, ਤੇ ਮੈਂ ਬੇਨਤੀ ਕਰੂੰਗਾ ਪੰਚਾਇਤ ਪਿੰਡ ਵਾਲਿਆਂ ਨੂੰ ਪੁੱਛ ਕੇ ਆਵੇ ਵੀ ਜਿਹੜਾ ਸਭ ਤੋਂ ਨੰਬਰ 1 ਤੇ ਫਿਰ ਨੰਬਰ 2 ਤੇ ਜਿਹੜੇ ਸਭ ਤੋਂ ਅਹਿਮ ਕੰਮ ਹੈ ਉਹ ਲਿਸਟ ਲੈ ਕੇ ਆਓ। ਉਹਨਾਂ ਕੰਮਾਂ ਦੀ ਜ਼ਿੰਮੇਵਾਰੀ ਅਗਲੇ ਇੱਕ ਹਫ਼ਤੇ 10 ਦਿਨ ਚੋਂ ਕੰਮ ਜਿਹੜੇ ਆ ਮੈਂ ਆਪ ਕੋਲ ਖੜ ਖੜ ਕੇ ਸ਼ੁਰੂ ਕਰਾਉਂਗਾ, ਤਾਂ ਕਿ ਸਾਡੇ ਜਦੋਂ ਉਹ ਕੰਮ ਸ਼ੁਰੂ ਹੋ ਗਿਆ, ਉਹ ਹੋ ਗਿਆ, ਫਿਰ ਨੰਬਰ ਤੀਜਾ, ਫਿਰ ਚੌਥਾ, ਤਾਂ ਕਿ ਕੋਈ ਗੱਲ ਨਹੀਂ, ਇਦਾਂ ਹੀ ਠੀਕ ਹੈ ਜੀ, ਤਾਂ ਕਿ ਸਾਡੇ ਲੋਕਾਂ ਨੂੰ ਜੋ ਲੱਗਦਾ ਕਿ ਵੀ ਜਿਹੜੇ ਪਿੰਡਾਂ ਦੇ ਸਾਡੇ ਕੰਮ ਸੀ ਉਹ ਕੰਮ ਹੋਣ। ਇਸ ਤੋਂ ਇਲਾਵਾ ਯੁੱਧ ਨਸ਼ੇ ਵਿਰੁੱਧ ਸਰਕਾਰ ਵੱਲੋਂ ਇੱਕ ਵੱਡੀ ਕਾਰਵਾਈ ਆਰੰਭੀ ਗਈ ਹੈ। ਇਹ ਸਾਡੇ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਸੀ ਤੇ ਪਹਿਲੀ ਵਾਰੀ ਹੈ ਦੇਖੋ ਕਿ ਪੰਜਾਬ ਪੁਲਿਸ ਜ਼ਮੀਨ ਤੇ ਉਤਰ ਕੇ, ਤੇ ਮੈਂ ਕਿਉਂਕਿ ਸਰਕਾਰ ਦਾ ਹਿੱਸਾ ਹੋਣ ਦੇ ਨਾਤੇ ਮੇਰੇ ਕੋਲ ਰੋਜ਼ ਰਿਪੋਰਟਾਂ ਆਉਂਦੀਆਂ, ਰੋਜ਼ ਜਿਸ ਤਰੀਕੇ ਨਾਲ ਦਿਨ ਰਾਤ ਮਿਹਨਤ ਕਰ ਰਹੀ ਹੈ ਕਿ ਜਿੰਨੇ ਵੱਡੇ ਸਮਗਲਰ ਹੈ, ਛੋਟੇ ਸਮਗਲਰ ਹੈ, ਰਿਕਾਰਡ ਪਰਚੇ ਸਾਡੇ ਇਲਾਕੇ 'ਚ ਵੀ ਹੋਏ ਹੈ। ਅੱਜ ਦਾਅਵੇ ਨਾਲ ਕਹਿ ਸਕਦੇ ਜਾਂ ਸਮਗਲਰ ਜੇਲ੍ਹ 'ਚ ਹੈ ਜਾਂ ਸਮਗਲਰ ਏਰੀਆ ਛੱਡ ਕੇ ਬਾਹਰ ਕਿਤੇ ਜਾ ਕੇ ਭੱਜ ਗਏ ਉਹਨਾਂ ਦੇ ਘਰਾਂ ਦੇ ਉੱਤੇ। ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ 2 ਨੰਬਰ ਦੀ ਕਮਾਈ ਤੋਂ ਸਾਡੇ ਪੰਜਾਬ ਦੀ ਜਵਾਨੀ ਦੇ ਸਿਰ ਦੇ ਉੱਤੇ ਪੈਸੇ ਕਮਾਏ ਆ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਵੀ ਚੱਲੂਗਾ, ਉਹਨਾਂ ਦੀ ਪ੍ਰਾਪਰਟੀਆਂ ਵੇਚਾਂਗੇ ਵੀ, ਨਿਲਾਮ ਵੀ ਕਰਾਂਗੇ। ਨਸ਼ਾ ਦੇਖੋ ਦੁਨੀਆ ਦੇ ਵਿੱਚ ਵੱਡੇ ਵੱਡੇ ਮੁਲਕਾਂ 'ਚ ਹਜੇ ਵੀ ਹੈ। ਨਸ਼ਾ 100% ਖਤਮ ਨਹੀਂ ਹੋ ਸਕਦਾ, ਪਰ ਇਹ ਤੁਹਾਡੇ ਪੁੱਤ ਦੀ, ਤੁਹਾਡੇ ਭਰਾ ਦੀ ਗਰੰਟੀ ਹੈ, ਵਾਅਦਾ ਤੁਹਾਡੇ ਨਾਲ ਕਿ ਤੁਸੀਂ ਆਪ ਕਹੋਗੇ ਹਾਂ ਨਸ਼ੇ ਦੀ ਜਿਹੜੀ ਹੈ, ਚਿੱਟੇ ਦੀ ਜਿਹੜੀ ਲੱਕ ਹੈ ਉਹ ਤੋੜ ਕੇ ਰੱਖ ਦਿੱਤਾ। ਜਿਹੜਾ ਜੋ ਸਿਸਟਮ ਬਣ ਗਿਆ ਸੀ ਕਿ ਹਾਂ ਜਿੱਥੇ ਮਰਜ਼ੀ ਖੁੱਲਾ ਵਿਕਦਾ ਸੀ, ਆਹ ਸਰਕਾਰਾਂ ਪਿਛਲੀਆਂ ਸਰਕਾਰਾਂ ਵਿਕਾਉਂਦੀਆਂ ਸੀ, ਇਹ ਨਹੀਂ। ਤੁਹਾਨੂੰ ਵੀ ਬੇਨਤੀ ਹੈ, ਆਪਾਂ ਫਿਰ ਉਦਾਂ ਹੀ ਕੰਨਾਂ 'ਚ ਇੱਕ ਦੂਜੇ ਨੂੰ ਕਰਦੇ ਰਹਿੰਦੇ, ਅੱਛਾ ਅੱਛਾ ਕੁਛ ਨਹੀਂ, ਇਹ ਨਹੀਂ ਉਹ ਨਹੀਂ। ਜੇ ਤੁਹਾਡੇ ਕੋਲ ਕੋਈ ਡਿਟੇਲ ਹੈ ਆ ਕੇ ਦੱਸੋ। ਤੁਹਾਨੂੰ ਕਿਹਦੇ ਤੋਂ ਮੇਰੀ ਗਰੰਟੀ ਹੈ ਕਿਸੇ ਦਾ ਨਾਮ ਨਹੀਂ ਆਊਗਾ। ਤੁਹਾਨੂੰ ਪੁਲਿਸ ਤੇ ਨਹੀਂ ਯਕੀਨ, ਮੇਰੇ ਤੇ ਤਾਂ ਯਕੀਨ ਰੱਖੋ। ਜੇ ਅਗਰ ਆਪਾਂ ਨਹੀਂ ਉੱਠਾਂਗੇ, ਆਪਾਂ ਹਮੇਸ਼ਾ ਹੀ ਸਰਕਾਰਾਂ ਨੂੰ ਕੋਸੀ ਜਾਵਾਂਗੇ ਤਾਂ ਕੋਈ ਬਦਲਾਵ ਨਹੀਂ ਆਣਾ। ਬਦਲਾਵ ਤਾਂ ਸਾਨੂੰ ਵੀ ਹਿੱਸਾ ਬਣਨਾ ਪੈਣਾ। ਸਾਨੂੰ ਆਪਣੇ ਪਿੰਡਾਂ 'ਚ, ਤੁਹਾਨੂੰ ਵੀ ਬੇਨਤੀ ਹੈ, ਤੁਹਾਡੇ ਪਿੰਡ ਦੇ ਟੋਬੇ ਦੀ ਸਮੱਸਿਆ ਹੈ, ਜਦੋਂ ਪਿੰਡ 'ਚ ਕੰਮ ਚੱਲੂਗਾ ਸਾਰਾ ਪਿੰਡ ਇਕੱਠਾ ਹੋ ਕੇ ਕਰੇ। ਅਕਸਰ ਅਸੀਂ ਕੀ ਦੇਖਦੇ ਹਾਂ, ਪਿੰਡ 'ਚ ਪਾਈਪਲਾਈਨ ਪਾਣੀ ਹੈ, ਕੋਈ ਇੱਕ ਘਰ ਵਾਲਾ ਰੋਕ ਲੂਗਾ ਤੇ ਸਾਰੇ ਪਿੰਡ ਦਾ ਫਿਰ ਗਾਲਾਂ ਕੱਢੀ ਜਾਵਾਂਗੇ ਐਮਐਲਏ ਨੂੰ, ਸਰਕਾਰ ਨੂੰ। ਪਿੰਡ ਦੀ ਨਿਕਾਸੀ ਦੀ ਦਿੱਕਤ ਹੈ, ਪੈਸੇ ਦੇਣਾ ਮੇਰਾ ਕੰਮ ਹੈ, ਅਫਸਰ ਭੇਜਣਾ ਮੇਰੇ ਕੰਮ ਹੈ, ਕਰਾਉਣ ਵਾਲਾ ਕੰਮ ਤੁਹਾਡਾ ਹੈ। ਤੁਸੀਂ ਕਰਵਾਉਣਾ ਕੋਲ ਖੜ ਕੇ, ਤਾਂ ਕਿ ਆਪਾਂ ਜਿਹੜੇ ਆਪਣੇ ਮਸਲੇ ਹੈ ਉਹ ਹੱਲ ਹੋਣ। ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਿਹਾ, ਨਿਮਰਤਾ ਨਾਲ ਕਰ ਰਿਹਾ। ਜਦੋਂ ਮਰਜ਼ੀ ਨੰਗਲ ਆਓ, ਗੰਭੀਰਪੁਰ ਆਓ, ਚੰਡੀਗੜ੍ਹ ਆਓ, ਹਰ ਕਿਸੇ ਲਈ ਦਰਵਾਜ਼ੇ ਖੁੱਲੇ ਹੈ। ਕੋਈ ਭੁਲੇਖਾ ਨਾ ਰੱਖਿਓ ਕਿ ਹਾਂ ਇਹਨੂੰ ਲੈ ਕੇ ਆਉਂਗੇ ਤਾਂ ਹੀ ਇੱਥੇ ਕੰਮ ਹੋਊਗੇ। ਨਹੀਂ, ਸੜਕ ਤੇ ਜਾ ਰਿਹਾ ਹੱਥ ਦੇ ਕੇ ਰੋਕ ਲਿਓ ਤਾਂ ਵੀ ਰੁਕਦਾ, ਸੁਣ ਕੇ ਜਾਂਦਾ। ਅਸੀਂ ਇਸ ਮਹਾਨ, ਇਹ ਗੁਰੂ ਸਾਹਿਬ ਦੀ ਧਰਤੀ ਹੈ, ਇਹ ਦਸ਼ਮੇਸ਼ ਪਿਤਾ ਦੀ ਧਰਤੀ ਹੈ, ਨੌਵੇਂ ਪਾਤਸ਼ਾਹ ਦੀ ਵਸਾਈ ਹੋਈ ਨਗਰੀ ਹੈ। ਇਸ ਦੀ ਜਿੰਨੀ ਸੇਵਾ ਕਰੀਏ ਉਨੀ ਥੋੜੀ ਹੈ। ਸਾਡਾ ਮਕਸਦ ਸੇਵਾ ਕਰਨਾ ਤੇ ਕਰ ਰਹੇ ਹਾਂ। ਸਕੂਲਾਂ ਦੇ ਵਿੱਚ ਅੱਜ ਬਦਲਾਅ ਆ ਰਿਹਾ। ਕੱਲ ਮੈਂ ਵੀਡੀਓ ਦੇਖ ਲਿਓ, ਵੱਖ-ਵੱਖ ਚੈਨਲਾਂ ਚਲਾਈ, ਅੱਜ ਮੈਂ ਵੀ ਚਲਾ ਲੂੰਗਾ, ਤੁਹਾਨੂੰ ਕਿਸੇ ਨੂੰ ਭੁਲੇਖਾ ਹੋਵੇ। ਅਸੀਂ ਸਾਡੇ ਲੰਗ ਮਜਾਰੀ ਤੋਂ, ਗੰਗੂਵਾਲ ਤੋਂ, ਜਿੰਦਵੜੀ ਤੋਂ, ਗੰਭੀਰਪੁਰ ਤੋਂ ਬੱਚੀਆਂ ਮਾਊਂਟ ਕਾਰਮਲ ਸਕੂਲ ਛੱਡ ਕੇ ਉੱਥੇ ਗਈਆਂ। ਮੈਂ ਪਤਾ ਵੀ ਦੇ ਦੂੰਗਾ। ਇਦਾਂ ਦੇ ਸਰਕਾਰੀ ਸਕੂਲ ਬਣਾਏ ਆ।
ਤੇ ਹਜੇ ਤਾਂ ਹੋਰ ਅਗਲੇ 6 ਮਹੀਨੇ ਸਾਲ ਤੱਕ ਦੇਖਿਓ, ਪੰਜਾਬ ਦੇ ਬੈਸਟ ਸਰਕਾਰੀ ਸਕੂਲ ਸ਼੍ਰੀ ਅਨੰਦਪੁਰ ਸਾਹਿਬ ਹਲਕੇ 'ਚ ਹੋਣਗੇ ਤੇ ਪ੍ਰਾਈਵੇਟ ਸਕੂਲਾਂ ਨੂੰ ਇੱਥੋਂ ਉਹਨਾਂ ਦਾ ਬੋਰੀ ਬਿਸਤਰਾ ਗੋਲ ਕਰਨਾ, ਇਹ ਸਾਡਾ ਸੰਕਲਪ ਹੈ। ਇੰਨੀ ਬੇਨਤੀ ਹਾਜ਼ਰੀ ਪ੍ਰਵਾਨ ਕਰਿਓ ਆਪ ਸਭ ਦਾ। ਮੈਂ ਸਾਰੇ ਸਾਡੇ ਸਿੱਖਿਆ ਵਿਭਾਗ ਦੇ ਜਿੰਨੇ ਸਾਡੇ ਬਹੁਤ ਚੰਗੇ ਟੀਚਰ ਨੇ, ਇੱਥੋਂ ਦਾ ਸਟਾਫ ਬਹੁਤ ਚੰਗਾ ਹੈ, ਤੇ ਇਹਨਾਂ ਨੂੰ ਵੀ ਬੇਨਤੀ ਹੈ। ਹੁਣ ਤੁਸੀਂ ਆਪਣੇ, ਮੈਂ ਬੇਨਤੀ ਬਤੌਰ ਮੰਤਰੀ ਨਹੀਂ ਕਰ ਰਿਹਾ, ਜਿਹੜੇ ਸਾਡੇ ਸਾਰੇ ਅਧਿਆਪਕ ਲੋਕਲ ਨੇ, ਮੈਂ ਤੁਹਾਡਾ ਛੋਟਾ ਵੱਡਾ ਭਰਾ ਹੋਣ ਦੇ ਨਾਤੇ ਤੁਹਾਨੂੰ ਬੇਨਤੀ ਕਰ ਰਿਹਾ ਕਿ ਮੈਂ ਆਪਣਾ ਫਰਜ਼ ਅਦਾ ਕਰ ਰਿਹਾ। ਮੇਰੇ ਤੋਂ ਗ੍ਰਾਂਟ ਜਿੰਨੀ ਮਰਜ਼ੀ ਲੈ ਲਓ, ਜੋ ਸਹੂਲਤ ਚਾਹੀਦੀ ਉਹ ਲੈ ਲਓ, ਪਰ ਬੱਚਿਆਂ ਨੂੰ ਪੜ੍ਹਾਉਣਾ ਤੁਸੀਂ ਰੋਜ਼ ਹੈ। ਮਾਤਾ ਪਿਤਾ ਨੂੰ ਫਰਕ ਤੁਹਾਡੇ ਤੋਂ ਮਹਿਸੂਸ ਹੋਣਾ, ਤਾਂ ਤੁਸੀਂ ਹੋਰ ਜਿਹੜਾ ਹੈ ਆਪਣੀ ਮਿਹਨਤ ਵਧਾ ਦਿਓ ਤਾਂ ਕਿ ਬੱਚਿਆਂ ਨੂੰ, ਮਾਤਾ ਪਿਤਾ ਨੂੰ ਲੱਗੇ ਕਿ ਹਾਂ ਵਾਕਈ ਜਿਹੜੀ ਸਾਡੀ ਸਿੱਖਿਆ ਕ੍ਰਾਂਤੀ ਹੈ ਉਹ ਸਾਡੇ ਬੱਚੇ ਤੱਕ ਪਹੁੰਚ ਰਹੀ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਆਓ ਇੱਧਰ ਆ ਜਾਓ, ਇੱਧਰ ਆ ਜਾਓ, ਇੱਥੇ ਆ ਜਾਓ।
ਚਲੋ ਮਾੜਾ ਜਿਹਾ ਉੱਥੋਂ ਦੇਖ ਲਿਓ ਮੈਡਮ, ਦੇਖਿਓ ਜੀ।
ਸੋ ਮਾਨਯੋਗ ਮੰਤਰੀ ਸਾਹਿਬ ਜੀ ਨੇ ਤੁਹਾਨੂੰ ਉਹ ਗੱਲਾਂ ਦੱਸੀਆਂ ਨੇ ਜਿਹੜੀਆਂ ਕਿ ਵਾਕਈ ਹੋਣ।